ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ।
ਖੇਤ ਨੂੰ ਸਾਰ ਬਾੜ ਹੋ ਜੇ ਕੰਡਿਆਲੀ ਤਾਰ ਦੀ, ਮੋੜਿਆਂ ਦੀ, ਉੱਥੇ ਵੀ ਕੀ ਹੁੰਦਾ? ਅਵਾਰਾ ਪਸ਼ੂਆਂ ਦਾ ਜੀ ਉਜਾੜਾ ਘਟਦਾ ਕਿ ਵੱਧਦਾ? ਬੋਲ ਕੇ ਦੱਸਿਓ, ਘਟਦਾ ਕਿ ਵੱਧਦਾ? ਉਜਾੜਾ ਘਟਦਾ ਤੇ ਫਸਲ ਦਾ ਜਿਹੜਾ ਵਾਧਾ ਹੁੰਦਾ। ਮੇਰੀ ਬੇਨਤੀ ਹੈ ਵੀ ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਕੱਲ ਮੈਨੂੰ ਇੱਕ ਸੱਜਣ ਕਹਿੰਦਾ ਜੀ ਤੁਸੀਂ ਗਲੀਆਂ ਦਾ ਬੋਲੇ ਹੀ ਨਹੀਂ ਹਜੇ। ਮੈਂ ਕਿਹਾ ਅੱਛਾ, ਕਾਹਦੇ ਵਾਸਤੇ? ਕਹਿੰਦਾ ਜੀ ਜਦੋਂ ਆਪਾਂ ਨਗਰ ਕੀਰਤਨ ਤੇ ਮਹਾ ਨਗਰ ਕੀਰਤਨ ਹੁਣ ਕਿਹੜਾ ਘੱਟ ਹੈ। ਮੇਰੀ ਬੇਨਤੀ ਹੈ ਵੀ ਆਉਂਦੇ ਸਾਲ ਆਪਾਂ ਗਲੀਆਂ ਦੀ ਜਿਹੜੀ ਤਿਆਰੀ ਹੈ ਨਾ, ਉਹ ਨਗਰ ਕੀਰਤਨ ਤੋਂ ਦੋ ਦਿਨ ਪਹਿਲਾਂ ਨਹੀਂ ਕਰਨੀ ਨਾ। ਆ ਜਿੱਥੋਂ ਜਾਪ ਸ਼ੁਰੂ ਹੁੰਦੇ ਐ, ਇਦੋਂ ਦੋ ਦਿਨ ਪਹਿਲਾਂ ਹੀ ਗਲੀਆਂ ਦੀਆਂ ਤਿਆਰੀਆਂ ਕਰ ਦੇਣੀਆਂ। ਆਖੋ ਜੀ ਸਤਨਾਮ। ਕੱਲ ਇੱਕ ਗੁਰਮੁਖ ਪਿਆਰਾ ਦੱਸ ਰਿਹਾ ਸੀ, ਕਹਿੰਦਾ ਜੀ ਮੇਰਾ ਘਰੋਂ ਨਿਕਲਣ ਹੋਇਆ, ਸੰਗਤ ਦਾ ਇੱਧਰੋਂ ਜਾਣ ਹੋਇਆ, ਪਰ ਕਹਿੰਦਾ ਜਿਵੇਂ ਮੂਸਲੇ ਧਾਰ ਮੀਂਹ ਪੈਂਦਾ ਹੁੰਦਾ ਨਾ, ਕਹਿੰਦਾ ਗੁਰਦੁਆਰਾ ਸਾਹਿਬ ਜੋ ਸੰਗਤ ਦੀ ਗਲੀ ਆਏ ਭਰੀ ਜਾ ਰਹੀ ਸੀ ਆਪਣੇ ਘਰਾਂ। ਬਹੁਤ ਭਾਗਾਂ ਵਾਲੇ ਹੋ, ਮਾਫ ਕਰਿਓ। ਜਿਹੜਾ ਤੁਸੀਂ ਦਰਬਾਰ ਸਾਹਿਬ ਬਣਾਇਆ ਨਾ, ਜਿੰਨਾ ਤੁਸੀਂ ਅੰਮ੍ਰਿਤ ਨਾਲ, ਜਿੰਨੀ ਤੁਸੀਂ ਬਾਣੀ ਨਾਲ ਜੁੜੋਗੇ, ਤੁਹਾਡੇ ਦਿੱਤੇ ਹੋਏ ਦਾਨ ਓਨਾ ਹੀ ਫੜੂਗਾ। ਕਿਤੇ ਨਹੀਂ ਗਿਆ ਦਾਨ ਹਜੇ, ਤੁਸੀਂ ਬੀਜਿਆ ਨਾ ਜਿਹੜਾ ਦਰਬਾਰ ਸਾਹਿਬ ਬਣਾਇਆ। ਸੋ ਦੋ ਅੰਮ੍ਰਿਤਧਾਰੀ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਵਾਲੇ ਜੋ ਮਾਸਟਰ ਗੁਰਜੀਤ ਸਿੰਘ ਜੀ ਵੱਲੋਂ ਇਸ਼ਾਰੇ ਹੋ ਰਹੇ ਵੀ ਦੋ ਸੰਗਤਾਂ ਸਾਡੇ ਕੋਲ ਨਾਮ ਲਿਖਵਾ ਕੇ ਗਈ, ਚੜ੍ਹਦੀ ਕਲਾ। ਆਓ ਸਾਰ ਸਾਹਿਬ ਛੇ ਪੌੜੀਆਂ ਆਨੰਦ ਸਾਹਿਬ ਦੀਆਂ। ਸਾਰ ਸੰਗਤ, ਕੇਲੇ ਕੇ ਪਾਤ ਪਾਤ ਮੇ ਪਾਤ ਹੈ, ਤੈਸੇ ਗੁਰੂ ਨਾਨਕ ਕੀ ਬਾਤ ਬਾਤ ਮੇ ਬਾਤ ਹੈ। ਇੱਥੇ ਚਾਲੀ ਪੰਜਾਹ ਮਿੰਟ ਤੱਕ ਹੀ ਆਪਾਂ ਜੇ ਸਾਧ ਸੰਗ ਘੰਟੇ ਬੱਧੀ ਵੀ ਲੱਗੇ ਰਹੀਏ ਨਾ, ਫਿਰ ਵੀ ਕਥਾ ਨੂੰ ਕੋਈ ਸੰਪੂਰਨ ਨਹੀਂ ਕਰ ਸਕਦਾ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਅੱਜ ਸੰਗਤਾਂ ਗਾਂਹ ਹੋ ਕੇ ਬੈਠੀਆਂ ਭਾਈ, ਰੋਜ਼ ਅਗਲੀ ਸਾਈਡ ਤੋਂ ਬੈਠਣਾ ਸ਼ੁਰੂ ਕਰਿਆ ਕਰੋ, ਤਾਂ ਕਿ ਜਿਹੜੀ ਪਿੱਛੋਂ ਸੰਗਤ ਆ ਰਹੀ ਹੈ ਉਹਨਾਂ ਨੂੰ ਪਿੱਛੇ ਬੈਠਣਾ ਹੁੰਦਾ ਹੈ। ਮੂਲ ਮੰਤਰ ਜਾਪ ਚੱਲਦਾ ਹੈ। ਆਓ ਸਾਰੀਆਂ ਸੰਗਤਾਂ ਰਲ ਮਿਲ ਕੇ ਅੱਜ ਜਿਹੜਾ ਜਾਪ ਬੱਚਾ ਕਰਾ ਰਿਹਾ ਸੀ ਭਾਈ ਰਮਨਦੀਪ ਸਿੰਘ ਪੋਤਰਾ ਸਰਦਾਰ ਨਾਜਰ ਸਿੰਘ ਜੀ, ਉਸ ਪਰਿਵਾਰ ਦਾ ਹੀ ਬਹੁਤ ਬਹੁਤ ਧੰਨਵਾਦ ਹੈ। ਪਿਛਲੇ ਦਿਨੀ ਆਪਾਂ ਧਾਰਨਾ ਪੜ੍ਹੀ ਸੀ, ਧੰਨ ਧੰਨ ਨੇ ਉਹਨਾਂ ਦੇ ਮਾਪੇ ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਆਹੀ ਪੜ੍ਹੀ ਸੀ ਨਾ ਧਾਰਨਾ। ਤੇ ਆਪਣੇ ਵਿੱਚੋਂ ਕਿਹੜਾ ਇਨਸਾਨ ਹੈ ਜਿਹੜਾ ਮਾਂ ਪਿਓ ਤੋਂ ਬਿਨਾਂ ਹੀ ਸਾਧ ਸੰਗ ਜੀ ਦਾ ਜਨਮ ਹੋ ਗਿਆ ਹੋਵੇ? ਹੈ ਕੋਈ? ਨਹੀਂ। ਇਸ ਕਰਕੇ ਯਤਨ ਕਰਨਾ ਹੈ ਵੱਧ ਤੋਂ ਵੱਧ ਬਾਣੀ ਤੇ ਬਾਣਾ। ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬੇਨਤੀ ਹੈ ਭਾਈ, ਪਿੰਡ ਦੀ ਸੁੱਖ ਨਾਲ ਵੋਟ ਬਹੁਤ ਹੈ, ਪਿੰਡ ਦੀ ਸੁੱਖ ਨਾਲ ਆਬਾਦੀ ਬਹੁਤ ਹੈ, ਤੇ ਜੇ ਅੱਜ ਝਾੜ ਘੱਟ ਰਹਿ ਗਿਆ ਨਾ, ਫਿਰ ਥੋੜ੍ਹੀ ਜਿਹੀ ਸਾਧ ਸੰਗਤ ਆਪਾਂ ਨੂੰ ਸਪੀਡ ਲਾਉਣੀ ਪੈ ਜਾਊਗੀ। ਜਿਹੜੀਆਂ ਸੰਗਤਾਂ ਭਾਈ ਮਨ ਬਣਾ ਕੇ ਆਈਆਂ, ਆਉਣ ਤੇ ਜਾਣ ਦਾ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਇੰਤਜ਼ਾਮ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਮਾਸਟਰ ਗੁਰਜੀਤ ਸਿੰਘ ਜੀ ਨੇ ਉਹ ਵੀ ਸੇਵਾ ਲੈਂਦੇ ਨੇ। ਸੋ ਵੱਧ ਤੋਂ ਵੱਧ ਸੰਗਤਾਂ ਨੇ ਸਮਾਪਤੀ ਤੋਂ ਬਾਅਦ ਭਾਈ ਖੰਡੇ ਦੀ ਪਹੁਲ ਲੈਣ ਵਾਸਤੇ ਨਾਮ ਲਿਖਾਉਣ ਦੀ ਕਿਰਪਾਲਤਾ ਕਰਨੀ। ਜਿਹੜੇ ਬੱਚੇ ਕਹਿ ਰਹੇ ਹੈ, ਬੱਚੇ ਕਹਿ ਬਹੁਤ ਜ਼ਰੂਰੀ ਕੱਲ੍ਹ ਸ਼ਾਮ ਨੂੰ, ਪਰ ਉਹਨਾਂ ਦੇ ਮਾਂ-ਬਾਪ ਦੀ ਸਾਧ ਸੰਗਤ ਜੀ ਸਾਡੇ ਕੋਲ ਆ ਕੇ ਬੇਨਤੀ ਹੋਊਗੀ, ਉਹਨਾਂ ਬੱਚਿਆਂ ਨੂੰ ਫੇਰ ਅਸੀਂ ਭੇਜ ਸਕਦੇ ਹਾਂ। ਅਗਰ ਮਾਂ-ਬਾਪ ਨਹੀਂ ਹਾਂ ਕਰਦੇ ਫੇਰ ਨਹੀਂ ਅਸੀਂ ਭੇਜ ਸਕਦੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਰਾਗ ਰਤਨ ਪਰਵਾਰ ਪਰੀਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ। ਕਹਿ ਨਾਨਕ ਆਨੰਦ ਹੋਆ, ਏ ਮਨ ਮੇਰਿਆ ਤੂੰ ਹਰ ਨਾਲ ਰਹੋ ਤੂੰ ਮਨ ਮੇਰੇ। ਅੰਗੀਕਾਰ।